ਤੇ ਅੱਜ ਹੋਣ ਜਾ ਰਿਹਾ ਹੈ IPL ਦਾ ਸਭ ਤੋਂ ਵੱਡਾ ਮੈਚ ਮੁੰਬਈ ਤੇ ਦਿੱਲੀ ਕੈਪੀਟਲ ਦੇ ਵਿੱਚ। ਇਹ ਵੱਡਾ ਮੈਚ ਇਸ ਲਈ ਆ ਕਿਉਂਕਿ ਜਿਹੜੀ ਵੀ ਟੀਮ ਇਹ ਮੈਚ ਜਿੱਤੂਗੀ ਨਾ, ਉਹ ਲਗਭਗ ਪਲੇਅ ਆਫ ਵਿੱਚ ਪਹੁੰਚ ਜਾਊਗੀ। ਜਿਹੜੀ ਟੀਮ ਇਹ ਮੈਚ ਹਾਰ ਜਾਊਗੀ, ਉਹਦਾ IPL ਦਾ ਸਫ਼ਰ ਲਗਭਗ ਖਤਮ ਹੋ ਜਾਣਾ ਹੈ। ਪਰ ਕੀ ਹੁਣ ਇਹ ਦਿੱਲੀ ਤੇ ਮੁੰਬਈ ਦਾ ਮੈਚ ਪੂਰਾ ਹੋ ਪਾਊਗਾ ਜਾਂ ਬਾਰਿਸ਼ ਇਸ ਮੈਚ ਨੂੰ ਖਰਾਬ ਕਰੂਗੀ? ਤੇ ਖਬਰਾਂ ਆ ਰਹੀਆਂ ਨੇ ਕਿ ਜਿੱਥੇ ਮੈਚ ਹੋਣਾ ਹੈ ਬੰਬੇ ਵਿੱਚ, ਉੱਥੇ ਮੌਸਮ ਹੁਣ ਤਕਰੀਬਨ ਸਾਫ਼ ਆ। ਨਹੀਂ ਤਾਂ ਉੱਥੇ ਬਾਰਿਸ਼ ਹੁੰਦੀ ਪਈ ਸੀ, ਪਰ ਹੁਣ ਮੌਸਮ ਕਹਿੰਦੇ ਸਾਫ਼ ਹੋ ਗਿਆ ਤੇ ਉਮੀਦ ਕੀਤੀ ਜਾ ਰਹੀ ਆ ਕਿ ਸਾਨੂੰ ਪੂਰਾ 20-20 ਓਵਰਾਂ ਦਾ ਮੈਚ ਵੇਖਣ ਨੂੰ ਮਿਲੂਗਾ ਤੇ ਮੈਚ ਬੜਾ ਇੰਟਰਸਟਿੰਗ ਵੀ ਹੋਵੇਗਾ, ਕਿਉਂਕਿ ਦਿੱਲੀ ਤੇ ਮੁੰਬਈ ਆਪਣਾ ਪੂਰਾ ਜ਼ੋਰ ਲਾਉਣਗੀਆਂ IPL ਦੇ ਪਲੇਅ ਆਫ 'ਚ ਜਾਣ ਲਈ। ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਨੇ IPL ਦੀ ਸ਼ੁਰੂਆਤ ਬੜੀ ਵਧੀਆ ਕੀਤੀ ਸੀ, ਵਧੀਆ ਢੰਗ ਨਾਲ ਕੀਤੀ ਸੀ, ਲਗਾਤਾਰ ਮੁਕਾਬਲੇ ਜਿੱਤਦੀ ਆਉਂਦੀ ਪਈ ਸੀ। ਪਰ ਉਹੀ ਇੱਕ ਦੋ ਮੈਚ ਹਾਰਨ ਨਾਲ ਦਿੱਲੀ ਦੀ ਲੈਅ ਟੁੱਟੀ ਤੇ ਦਿੱਲੀ ਜਿੱਤ ਦੀ ਪਟੜੀ ਤੋਂ ਉਤਰ ਕੇ ਹਾਰ ਦੀ ਪਟੜੀ 'ਤੇ ਸਵਾਰ ਹੋ ਗਈ। ਤੇ ਉਸੇ ਮੁੰਬਈ ਦੀ ਗੱਲ ਬਿਲਕੁਲ ਇਸ ਤੋਂ ਉਲਟ ਆ। ਮੁੰਬਈ ਨੇ ਆਪਣੇ ਪਹਿਲੇ ਪੰਜਾਂ 'ਚੋਂ ਚਾਰ ਮੁਕਾਬਲੇ ਹਾਰੇ ਸੀ ਤੇ ਸਾਰਿਆਂ ਨੇ ਉਮੀਦਾਂ ਛੱਡਤੀਆਂ ਸੀ ਕਿ ਮੁੰਬਈ ਨਹੀਂ ਪਹੁੰਚ ਪਾਊਗੀ IPL ਦੇ ਪਲੇਅ ਆਫ ਦੇ ਵਿੱਚ, ਮੁੰਬਈ ਲਗਭਗ IPL 'ਚ ਸੱਤਵੇਂ ਜਾਂ ਅੱਠਵੇਂ ਨੰਬਰ 'ਤੇ ਸਮਾਪਤ ਕਰੂਗੀ, ਕਿਉਂਕਿ ਮੁੰਬਈ ਅਤੇ ਚੇਨਈ ਇੱਕੋ ਜਿਹਾ ਖੇਡਦੀਆਂ ਪਈਆਂ ਸਨ। ਚੇਨਈ ਪਹਿਲੇ ਮੈਚ ਤੋਂ ਲੈ ਕੇ ਲਾਸਟ ਮੈਚ ਤੱਕ ਲਾਸਟ 'ਤੇ ਬਣੀ ਹੋਈ ਹੈ। ਕੰਸਿਸਟੈਂਸ ਪਰਫੋਰਮੈਂਸ ਰਹੀ ਚੇਨਈ ਦੀ ਇਸ IPL ਵਿੱਚ। ਤੇ ਪਰ ਮੁੰਬਈ ਨੇ ਆਪਣੇ ਖੇਲ ਨੂੰ ਥੋੜ੍ਹਾ ਉੱਪਰ ਚੁੱਕਿਆ ਤੇ ਪਲੇਅ ਆਫ the race ਵਿੱਚ ਅਜੇ ਤੱਕ ਮੁੰਬਈ ਦੀ ਟੀਮ ਬਣੀ ਹੋਈ ਆ। ਨਹੀਂ ਤਾਂ ਜਿਵੇਂ ਦੀ ਸ਼ੁਰੂਆਤ ਸੀ, ਮੁੰਬਈ ਤੋਂ ਬਿਲਕੁਲ ਵੀ ਉਮੀਦ ਨਹੀਂ ਸੀਗੀ ਮੁੰਬਈ ਇੱਥੋਂ ਤੱਕ ਪਹੁੰਚ ਪਾਊਗੀ ਕਿ ਲਾਸਟ ਮੈਚ ਤੱਕ ਅਸੀਂ ਇਹ ਦੇਖਾਂਗੇ ਕਿ ਮੁੰਬਈ ਜਾਊਗੀ ਕਿ ਨਹੀਂ ਜਾਊਗੀ। ਨਹੀਂ ਤੇ ਉਮੀਦਾਂ ਸੀਗੀ ਮੁੰਬਈ ਸ਼ੁਰੂਆਤੀ ਮੈਚਾਂ ਵਿੱਚ ਹੀ ਹਾਰ ਕੇ ਨਾ ਪਲੇਅ ਆਫ the race ਤੋਂ ਬਾਹਰ ਹੋ ਜਾਏਗੀ। ਪਰ ਇਹੀ ਤਾਂ ਯਾਰ ਮੁੰਬਈ ਦੀ ਟੀਮ ਆ। ਮੁੰਬਈ ਦੀ ਟੀਮ ਲਗਾਤਾਰ ਪੰਜ ਪੰਜ ਮੈਚ ਹਾਰਨ ਤੋਂ ਬਾਅਦ ਵੀ ਸਿਰਫ ਪਲੇਅ ਆਫ 'ਚ ਜਾਂਦੀ ਨਹੀਂ ਹੈ, ਬਲਕਿ IPL ਵੀ ਜਿੱਤਦੀ ਆ। ਇਹ ਅਸੀਂ ਪਹਿਲਾਂ ਵੀ ਦੇਖ ਚੁੱਕੇ ਹਾਂ ਅਤੇ ਸ਼ਾਇਦ ਇਸ ਵਾਰ ਵੀ ਕੁਝ ਇੱਦਾਂ ਹੀ ਹੋਵੇ, ਕਿਉਂਕਿ ਮੁੰਬਈ ਦੀ ਟੀਮ ਹੁਣ ਬਹੁਤ ਵਧੀਆ ਖੇਡਦੀ ਪਈ। ਰੋਹਿਤ ਸ਼ਰਮਾ ਫੋਮ 'ਚ ਆ, ਸੂਰਯ ਕੁਮਾਰ ਯਾਦਵ ਫੋਮ 'ਚ, ਹਾਰਦਿਕ ਪਾਂਡਿਆ ਦੇ ਹਮੇਸ਼ਾ ਦੀ ਤਰ੍ਹਾਂ ਹਰ ਵਾਰ ਫੋਮ 'ਚ ਰਹਿੰਦੇ ਨੇ, ਜਸਪ੍ਰੀਤ ਬੁਮਰਾਹ, ਟਰੈਂਟ ਬੋਲਟ, ਦੀਪਕ ਚਾਹਰ, ਕਿਹਦਾ ਕਿਹਦਾ ਨਾਮ ਲਈਏ ਮੁੰਬਈ ਦੀ ਟੀਮ 'ਚ। ਉਹੀ ਦਿੱਲੀ ਦੀ ਗੱਲ ਕਰੀਏ ਤਾਂ ਉੱਧਰੋਂ ਸਾਨੂੰ ਸਿਰਫ KL Rahul ਹੋ ਗਏ, ਅਕਸ਼ਰ ਪਟੇਲ ਹੋ ਗਏ, ਟ੍ਰਿਸਟਨ ਸਟਬਸ ਹੋ ਗਏ, ਇਹ ਪਲੇਅਰ ਫੋਮ 'ਚ ਲੱਗਦੇ ਪਏ ਨੇ। ਪਰ ਦਿੱਲੀ ਦੀ ਸਭ ਤੋਂ ਵੱਡੀ ਬੁਰੀ ਖਬਰ ਇਹ ਹੈ ਕਿ ਉਹਨਾਂ ਦੇ ਕੋਲ ਮਿਚਲ ਸਟਾਰਕ ਨਹੀਂ ਆ। ਸ਼ੁਰੂਆਤੀ ਮੈਚਾਂ ਵਿੱਚ ਮਿਚਲ ਸਟਾਰਕ ਸੀ, ਉਹਨਾਂ ਨੇ ਵਧੀਆ ਗੇਂਦਬਾਜ਼ੀ ਕੀਤੀ। ਲਾਸਟ ਓਵਰ 'ਚ ਅਸੀਂ ਦੇਖਿਆ ਰਾਜਸਥਾਨ ਦੇ ਖਿਲਾਫ 8 ਰਨ ਵੀ ਨਹੀਂ ਮਾਰਨ ਦਿੱਤੇ ਉਹਨਾਂ ਨੇ ਰਾਜਸਥਾਨ ਨੂੰ, ਅਤੇ ਹੁਣ ਪਰ ਉਹ ਨਹੀਂ ਹੈ ਅਤੇ ਉਹਦਾ ਖਾਮਿਆਜ਼ਾ ਦਿੱਲੀ ਨੂੰ ਪਿਛਲੇ ਮੈਚ ਵਿੱਚ ਵੀ ਭੁਗਤਣਾ ਪਿਆ। ਗੁਜਰਾਤ ਟਾਈਟਨਸ ਦੇ ਹੱਥੋਂ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ 10 ਵਿਕਟਾਂ ਤੋਂ। ਹਾਲਾਂਕਿ 200 ਰਨ ਤੋਂ ਪਾਰ ਬਣਾਇਆ ਸੀ ਦਿੱਲੀ ਨੇ, ਪਰ ਉਹ ਵੀ ਮੈਚ ਇੱਕ ਤਰਫਾ ਹੀ GT ਨੇ ਦਿੱਲੀ ਨੂੰ ਹਰਾ ਤਾ, ਕਿਉਂਕਿ ਉਹਨਾਂ ਕੋਲ ਉਹ ਬੋਲਿੰਗ ਲਾਈਨ ਅਪ ਨਹੀਂ ਸੀ ਜਿਹੜਾ ਉਹਨਾਂ ਨੂੰ ਗੁਜਰਾਤ ਨੂੰ ਰੋਕ ਸਕੇ। ਅਤੇ ਜੇ ਉਹ ਗੁਜਰਾਤ ਨੂੰ ਨਹੀਂ ਰੋਕ ਸਕੇ ਤਾਂ ਮੁੰਬਈ ਵਰਗੀ ਏਡੀ ਤਕੜੀ ਬੈਟਿੰਗ ਲਾਈਨ ਅਪ ਨੂੰ ਕਿਵੇਂ ਰੋਕਣਗੇ? ਬਹੁਤ ਮੁਸ਼ਕਲ ਚਾਂਸ ਹੈ ਦਿੱਲੀ ਦੇ, ਕਿਉਂਕਿ ਦਿੱਲੀ ਦੀ ਟੀਮ ਲਗਾਤਾਰ ਹਾਰਦੀ ਆਉਂਦੀ ਪਈ ਆ। ਕੌਨਫੀਡੈਂਸ ਉਹਨਾਂ ਦਾ ਪੂਰਾ ਲੋ ਹੋਣਾ ਆ ਅਤੇ ਉਹੀ ਮੁੰਬਈ ਦਾ ਕੌਨਫੀਡੈਂਸ ਪੂਰਾ ਹਾਈ ਹੋਣਾ, ਕਿਉਂਕਿ ਉਹ ਲਗਾਤਾਰ ਜਿੱਤਦੀ ਆਉਂਦੀ ਪਈ ਆ। ਹਾਲਾਂਕਿ ਮੁੰਬਈ IPL ਜਦੋਂ ਰੋਕਿਆ ਗਿਆ ਸੀ, ਉਸ ਤੋਂ ਬਾਅਦ ਮੁੰਬਈ ਅੱਜ ਪਹਿਲੇ ਦਿਨ ਖੇਡਣ ਆਈ, ਪਹਿਲਾ ਮੈਚ ਹੈ ਉਹਨਾਂ ਦਾ। ਅਜੇ ਇੱਕ ਮੈਚ ਹੋਰ ਹੋਣਾ ਹੈ, ਉਸ ਮੈਚ ਤੋਂ ਬਾਅਦ ਵੀ ਤਕਰੀਬਨ ਇਹ ਅੱਜ ਤੋਂ ਬਾਅਦ ਕਨਫਰਮ ਹੋ ਜਾਊਗਾ ਕਿ IPL 'ਚ ਕੌਣ ਜਾਊਗਾ। ਜੇ ਅੱਜ ਮੁੰਬਈ ਜਿੱਤ ਗਈ, ਫਿਰ ਉਹਨਾਂ ਨੂੰ ਸੋਚਣਾ ਪਊਗਾ ਕਿ ਪੰਜਾਬ ਦੇ ਖਿਲਾਫ ਹੀ ਅਸੀਂ ਮੈਚ ਜਿੱਤ ਜਾਈਏ। ਪੰਜਾਬ ਤੇ ਪੰਜਾਬ ਹੋ ਗਿਆ, ਬੰਗਲੌਰ ਹੋ ਗਿਆ, ਗੁਜਰਾਤ ਹੋ ਗਿਆ, ਇਹਦੇ ਪਲੇਅ ਆਫ 'ਚ ਆਲਰੇਡੀ ਪਹੁੰਚ ਚੁੱਕੀਆਂ ਨੇ। ਅਤੇ ਪੰਜਾਬ ਹੁਣ ਭਾਵੇਂ ਅਗਲਾ ਮੈਚ ਹਾਰੇ ਜਿੱਤੇ, ਉਹਦੇ ਨਾਲ ਪੰਜਾਬ ਨੂੰ ਕੋਈ ਫਰਕ ਨਹੀਂ ਪੈਣਾ। ਪਰ ਇਹ ਜ਼ਰੂਰ ਹੈ ਕਿ ਪੰਜਾਬ ਚਾਹੂਗਾ ਕਿ ਆਪਾਂ ਪੁਆਇੰਟਸ ਟੇਬਲ 'ਚ 1 ਜਾਂ 2 ਨੰਬਰ 'ਤੇ ਖਤਮ ਕਰੀਏ, ਤਾਂ ਕਿ ਸਾਨੂੰ IPL ਦਾ ਫਾਈਨਲ ਖੇਡਣ ਲਈ ਦੋ ਮੌਕੇ ਮਿਲਣ। ਪਰ ਮੁੰਬਈ ਦੀ ਗੱਲ ਕਰੀਏ ਤਾਂ ਮੁੰਬਈ ਮੰਨ ਲਓ ਜੇ ਅੱਜ ਦਾ ਮੈਚ ਹਾਰ ਜਾਂਦੀ ਆ, ਤਾਂ ਉਹਨਾਂ ਨੂੰ ਕੋਸ਼ਿਸ਼ ਕਰਨੀ ਪਊਗੀ ਕਿ ਅਗਲਾ ਮੈਚ ਜੋ ਪੰਜਾਬ ਨਾਲ ਹੋਣਾ ਵਾ ਉਹ ਜਿੱਤੀਏ ਅਤੇ ਦਿੱਲੀ ਆਪਣਾ ਮੈਚ ਹਾਰ ਜਾਵੇ। ਇਹੀ ਹਿਸਾਬ ਦਿੱਲੀ ਦਾ ਹੈ। ਅਗਰ ਦਿੱਲੀ ਜਿੱਤ ਜਾਂਦੀ ਅੱਜ ਦਾ ਮੈਚ, ਫਿਰ ਮੁੰਬਈ ਸੋਚੂਗੀ ਕਿ ਅਸੀਂ ਅਗਲਾ ਮੈਚ ਪੰਜਾਬ ਤੋਂ ਜਿੱਤੀਏ ਅਤੇ ਪੰਜਾਬ ਦਿੱਲੀ ਨੂੰ ਵੀ ਆਪਣਾ ਮੈਚ ਹਰਾ ਦੇ। ਅਤੇ ਇਹ ਮੈਚ ਨਾ ਜੋ ਬੜਾ ਨਾ ਇੰਟਰਸਟਿੰਗ ਜਿਹਾ ਹੋ ਗਿਆ, ਕਿਸੇ ਨੂੰ ਨਹੀਂ ਪਤਾ ਕਿ ਕਿਹੜੀ ਟੀਮ IPL ਦੇ ਪਲੇਅ ਆਫ 'ਚ ਜਾਊਗੀ, ਚੌਥੀ ਟੀਮ ਕਿਹੜੀ ਟੀਮ ਬਣੂਗੀ। ਇਸ ਲਈ ਮੈਚ ਕਾਫੀ ਇੰਟਰਸਟਿੰਗ ਹੋਊਗਾ, ਦੋਵੇਂ ਟੀਮਾਂ ਲਾਸਟ ਦਮ ਤੱਕ ਕੋਸ਼ਿਸ਼ ਕਰਦੀਆਂ ਨਜ਼ਰ ਆਉਣਗੀਆਂ। ਕੋਈ ਵੀ ਗਿਵ ਅਪ ਨਹੀਂ ਕਰੂਗਾ ਇੰਨੀ ਜਲਦੀ ਕਿ ਹਾਂ ਵੀ ਹੁਣ ਅਸੀਂ ਮੈਚ ਹਾਰ ਗਏ ਹਾਂ ਅਤੇ ਆਪਾਂ ਹੁਣ ਗਿਵ ਅਪ ਕਰ ਦਈਏ। ਮੋਢੇ ਸ਼ੋਲਡਰ ਅੱਪ ਰੱਖਣੇ ਪੈਣਗੇ ਦੋਵੇਂ ਟੀਮਾਂ ਨੂੰ, ਅਤੇ ਇਸ ਲਈ ਮੁੰਬਈ ਦਾ ਬਹੁਤ ਵੱਡਾ ਚਾਂਸ ਹੈ ਕਿ ਮੁੰਬਈ ਇਹ ਮੈਚ ਜਿੱਤ ਜਾਵੇ, ਕਿਉਂਕਿ ਮੁੰਬਈ ਦੀ ਉਹ ਟੀਮ ਆ ਜਿਹੜੀ ਲਾਸਟ ਗੇਂਦ ਤੱਕ ਕੋਸ਼ਿਸ਼ ਕਰਦੀ ਹੈ ਮੈਚ ਜਿੱਤਣ ਦੀ। ਭਾਵੇਂ ਮੈਚ ਉਹ ਹਾਰ ਵੀ ਰਹੀ ਹੋਵੇ ਨਾ, ਉਹਨਾਂ ਦੇ ਸ਼ੋਲਡਰ ਹੈ ਨਾ ਹਮੇਸ਼ਾ ਨਾ ਅੱਪ ਹੀ ਰਹਿੰਦੇ ਆ, ਉੱਪਰ ਹੀ ਰਹਿੰਦੇ ਨੇ। ਪਰ ਦਿੱਲੀ ਪਿਛਲਾ ਮੈਚ ਵੀ ਹਾਰੀ ਹੈ, 200 ਰਨ ਮਾਰਨ ਦੇ ਬਾਵਜੂਦ ਵੀ ਤੁਸੀਂ 10 ਵਿਕਟਾਂ ਨਾਲ ਹਾਰ ਜਾਓ, ਤੁਹਾਡਾ ਕੌਨਫੀਡੈਂਸ ਬੜਾ ਹੀ ਲੋਅ ਹੋਊਗਾ। ਪਰ ਉਹ ਪੁਰਾਣਾ ਦਿਨ ਸੀ, ਦਿੱਲੀ ਨੂੰ ਚਾਹੀਦਾ ਕਿ ਅੱਜ ਨਵੇਂ ਦਿਨ ਦੀ ਸ਼ੁਰੂਆਤ, ਨਵਾਂ ਦਿਨ ਹੈ, ਸ਼ੁਰੂਆਤ ਵੱਖਰੀ ਕਰੀਏ, ਕੌਨਫੀਡੈਂਸ ਉੱਚਾ ਕਰੀਏ, ਬੂਸਟ ਕਰੀਏ ਆਪਣੀ ਟੀਮ ਦਾ ਕੌਨਫੀਡੈਂਸ। ਅਤੇ ਦੇਖਦੇ ਹਾਂ ਕਿਹੜੀ ਟੀਮ ਮੈਚ ਜਿੱਤਦੀ ਆ। ਅਤੇ ਇੱਕ ਤਾਂ ਯਾਰ ਵੱਡਾ ਮੈਚ ਆ, ਮੇਰੇ ਹਿਸਾਬ ਨਾਲ ਜਿਹੜੀ ਟੀਮ ਨੂੰ ਟੋਸ ਜਿੱਤੇ ਉਹ ਟੀਮ ਨੂੰ ਚਾਹੀਦਾ ਕਿ ਪਹਿਲਾਂ ਬੈਟਿੰਗ ਕਰਨ। ਇਹ ਨਹੀਂ ਕਿ ਤੁਸੀਂ ਟੋਸ ਜਿੱਤ ਕੇ ਪਹਿਲਾਂ ਬੋਲਿੰਗ ਕਰ ਲਓ ਅਤੇ ਦੂਜੀ ਟੀਮ ਤੁਹਾਨੂੰ 225 ਰਨ ਲਗਾ ਦੇ ਬੋਰਡ ਦੇ ਉੱਤੇ, ਅਤੇ ਪ੍ਰੈਸ਼ਰ ਮੈਚ ਹੈ, ਪ੍ਰੈਸ਼ਰ ਮੈਚ 'ਚ ਤੁਹਾਡੇ ਕੋਲ ਰਨ ਚੇਸ ਨਾ ਹੋਵੇ। ਇਸ ਲਈ ਪਹਿਲਾਂ ਟੋਸ ਜਿੱਤੋ, ਪਹਿਲਾਂ ਬੈਟਿੰਗ ਕਰੋ।
ਜੇ ਤੁਹਾਡੇ ਕੋਲ ਬੈਟਿੰਗ ਤਕੜੀ ਆ, ਤੁਹਾਨੂੰ ਆਪਣੇ ਬੈਟਸਮੈਨਾਂ 'ਤੇ ਭਰੋਸਾ ਆ, ਤੁਸੀਂ ਵੱਡਾ ਸਕੋਰ ਬਣਾਓ, ਦੂਜੀ ਟੀਮ 'ਤੇ ਪ੍ਰੈਸ਼ਰ ਪਾਓ। ਕਿਉਂ ਟੋਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨੀ, ਪ੍ਰੈਸ਼ਰ ਮੈਚ 'ਚ ਰਨ ਚੇਸ ਦਾ ਪ੍ਰੈਸ਼ਰ ਲੈਣਾ। ਅਤੇ ਵੇਖਦੇ ਹਾਂ ਮੈਚ ਵਿੱਚ ਕੀ ਬਣਦਾ ਹੈ। ਆਪਣੀ ਰਾਏ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜੀ ਟੀਮ ਅੱਜ ਦਾ ਮੈਚ ਜਿੱਤਣ ਵਾਲੀ ਹੈ ਅਤੇ ਕਿਹੜੀ ਟੀਮ ਪਲੇਅ ਆਫ 'ਚ ਜਾਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਅਸੀਂ ਤੁਹਾਨੂੰ ਅਗਲੀ ਵੀਡੀਓ ਨਾਲ ਜਲਦੀ ਮਿਲਦੇ ਹਾਂ।